ਇਹ ਭਾਜੀ ਡਰੋਨ ਡਿੱਗ ਪਿਆ ਜਾਣੀ ਕਿ ਖਾਈ ਕਿਸੇ ਘਰੇ ਤੋਂ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਜਾਣੀ ਕਿ ਸਾਰਾ ਪਰਿਵਾਰ ਹੀ ਸੜ ਗਿਆ। ਗੱਡੀ ਨੂੰ ਵੀ ਅੱਗ ਲੱਗ ਗਈ ਏ ਤੇ ਘਰੇ ਵੀ ਸਮਾਨ ਸਾਰਾ ਸੜ ਗਿਆ ਜੀ।
ਹਾਂ, ਕਿੰਨੇ ਕੁ ਜਾਣੇ ਘਰ ਚ ਮੌਜੂਦ ਸੀ? ਕਿੰਨੇ ਜਣਿਆਂ ਦਾ ਨੁਕਸਾਨ ਹੋਇਆ?
ਤਿੰਨ ਚਾਰ ਜਣੇ ਹੈਗੇ ਨੇ ਜੀ, ਤੋਂ ਲੈ ਕੇ ਆਏ ਆ ਜੀ।
ਹਾਂ।
ਕਿੱਥੋਂ ਦੀ ਘਟਨਾ ਹੈ?
ਇਹ ਪਿੰਡ ਖਾਈ ਦੀ।
ਤੇ ਘਰ 'ਚ ਕਿੰਨਾ ਕੁ ਨੁਕਸਾਨ ਹੋਇਆ?
ਘਰ ਸਾਰੇ ਚ ਅੱਗ ਉੱਗ ਲੱਗ ਗਈ ਜੀ, ਗੱਡੀ ਨੂੰ ਵੀ ਲੱਗ ਗਈ ਏ ਤੇ ਹੋਰ ਬਚਾਉਂਦੇ ਇੱਕ ਦੂਜੇ ਨੂੰ ਪਰਿਵਾਰ ਨੂੰ ਸਾਰਿਆਂ ਨੂੰ ਅੱਗ ਲੱਗ
ਇਹ ਕੀ ਜਿਹੜੇ ਮਿਸਤਰੀ, ਕੀ ਨਾਮ ਦੱਸਿਆ ਜਾ ਰਿਹਾ ਇਹਨਾਂ ਦਾ?
ਗਈ। ਨਾ ਲੱਖਾ ਹੈ ਜੀ।
ਮਹਿਲਾ ਬੱਚੇ ਵੀ ਵਿੱਚ ਹੈਗੇ ਸੀ?
ਹਾਂਜੀ, ਇੱਕ ਬੱਚਾ ਮੁੰਡਾ ਉਹਦੀ ਲੱਤ ਤੇ ਆ, ਮਹਿਲਾ ਵੀ ਸੜ ਗਈ, ਉਹਨੂੰ ਪਹਿਲਾਂ ਲੈ ਆਏ ਨੇ ਜੀ। ਇਹਨਾਂ ਨੂੰ ਮੈਂ ਲੈ ਕੇ ਆਈ ਪਿਓ ਪੁੱਤ ਨੂੰ ਗੱਡੀ 'ਚ।
ਤੇ ਚਾਰ ਤੋਂ ਪੰਜ ਜਣਿਆਂ ਦਾ ਹੋਇਆ?
ਹਾਂਜੀ, ਇਹ ਭਾਜੀ ਡਰੋਨ ਡਿੱਗ ਪਿਆ ਜਾਣੀ ਕਿ ਖਾਈ ਕਿਸੇ ਘਰੇ ਤੋਂ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਜਾਣੀ ਕਿ ਸਾਰਾ ਪਰਿਵਾਰ ਹੀ ਸੜ ਗਿਆ। ਗੱਡੀ ਨੂੰ ਵੀ ਅੱਗ ਲੱਗ ਗਈ ਏ ਤੇ ਘਰੇ ਵੀ ਸਮਾਨ ਸਾਰਾ ਸੜ ਗਿਆ ਜੀ।
ਹਾਂ, ਕਿੰਨੇ ਕੁ ਜਾਣੇ ਘਰ 'ਚ ਮੌਜੂਦ ਸੀ? ਕਿੰਨੇ ਜਣਿਆਂ ਦਾ ਨੁਕਸਾਨ ਹੋਇਆ?
ਤਿੰਨ ਚਾਰ ਜਣੇ ਹੈਗੇ ਨੇ ਜੀ, ਤੋਂ ਲੈ ਕੇ ਆਏ ਆ ਜੀ।
ਹਾਂ।
ਕਿੱਥੋਂ ਦੀ ਘਟਨਾ ਹੈ?
ਇਹ ਪਿੰਡ ਖਾਈ ਦੀ।
ਤੇ ਘਰ 'ਚ ਕਿੰਨਾ ਕੁ ਨੁਕਸਾਨ ਹੋਇਆ?
ਘਰ ਸਾਰੇ ਚ ਅੱਗ ਉੱਗ ਲੱਗ ਗਈ ਜੀ, ਗੱਡੀ ਨੂੰ ਵੀ ਲੱਗ ਗਈ ਏ ਤੇ ਹੋਰ ਬਚਾਉਂਦੇ ਇੱਕ ਦੂਜੇ ਨੂੰ ਪਰਿਵਾਰ ਨੂੰ ਸਾਰਿਆਂ ਨੂੰ ਅੱਗ ਲੱਗ
ਇਹ ਕੀ ਜਿਹੜੇ ਮਿਸਤਰੀ, ਕੀ ਨਾਮ ਦੱਸਿਆ ਜਾ ਰਿਹਾ ਇਹਨਾਂ ਦਾ?
ਗਈ। ਨਾ ਲੱਖਾ ਹੈ ਜੀ।
ਮਹਿਲਾ ਬੱਚੇ ਵੀ ਵਿੱਚ ਹੈਗੇ ਸੀ?
ਹਾਂਜੀ, ਇੱਕ ਬੱਚਾ ਮੁੰਡਾ ਉਹਦੀ ਲੱਤ ਤੇ ਆ, ਮਹਿਲਾ ਵੀ ਸੜ ਗਈ, ਉਹਨੂੰ ਪਹਿਲਾਂ ਲੈ ਆਏ ਨੇ ਜੀ। ਇਹਨਾਂ ਨੂੰ ਮੈਂ ਲੈ ਕੇ ਆਈ ਪਿਓ ਪੁੱਤ ਨੂੰ ਗੱਡੀ 'ਚ।
ਤੇ ਚਾਰ ਤੋਂ ਪੰਜ ਜਣਿਆਂ ਦਾ ਹੋਇਆ?
ਹਾਂਜੀ, ਇਹ ਭਾਜੀ ਡਰੋਨ ਡਿੱਗ ਪਿਆ ਜਾਣੀ ਕਿ ਖਾਈ ਕਿਸੇ ਘਰੇ ਤੋਂ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਜਾਣੀ ਕਿ ਸਾਰਾ ਪਰਿਵਾਰ ਹੀ ਸੜ ਗਿਆ। ਗੱਡੀ ਨੂੰ ਵੀ ਅੱਗ ਲੱਗ ਗਈ ਏ ਤੇ ਘਰੇ ਵੀ ਸਮਾਨ ਸਾਰਾ ਸੜ ਗਿਆ ਜੀ।
ਹਾਂ, ਕਿੰਨੇ ਕੁ ਜਾਣੇ ਘਰ 'ਚ ਮੌਜੂਦ ਸੀ? ਕਿੰਨੇ ਜਣਿਆਂ ਦਾ ਨੁਕਸਾਨ ਹੋਇਆ?
ਤਿੰਨ ਚਾਰ ਜਣੇ ਹੈਗੇ ਨੇ ਜੀ, ਤੋਂ ਲੈ ਕੇ ਆਏ ਆ ਜੀ।
ਹਾਂ।
ਕਿੱਥੋਂ ਦੀ ਘਟਨਾ ਹੈ?
ਇਹ ਪਿੰਡ ਖਾਈ ਦੀ।
ਤੇ ਘਰ 'ਚ ਕਿੰਨਾ ਕੁ ਨੁਕਸਾਨ ਹੋਇਆ?
ਘਰ ਸਾਰੇ ਚ ਅੱਗ ਉੱਗ ਲੱਗ ਗਈ ਜੀ, ਗੱਡੀ ਨੂੰ ਵੀ ਲੱਗ ਗਈ ਏ ਤੇ ਹੋਰ ਬਚਾਉਂਦੇ ਇੱਕ ਦੂਜੇ ਨੂੰ ਪਰਿਵਾਰ ਨੂੰ ਸਾਰਿਆਂ ਨੂੰ ਅੱਗ ਲੱਗ
ਇਹ ਕੀ ਜਿਹੜੇ ਮਿਸਤਰੀ, ਕੀ ਨਾਮ ਦੱਸਿਆ ਜਾ ਰਿਹਾ ਇਹਨਾਂ ਦਾ?
ਗਈ। ਨਾ ਲੱਖਾ ਹੈ ਜੀ।
ਮਹਿਲਾ ਬੱਚੇ ਵੀ ਵਿੱਚ ਹੈਗੇ ਸੀ?
ਹਾਂਜੀ, ਇੱਕ ਬੱਚਾ ਮੁੰਡਾ ਉਹਦੀ ਲੱਤ ਤੇ ਆ, ਮਹਿਲਾ ਵੀ ਸੜ ਗਈ, ਉਹਨੂੰ ਪਹਿਲਾਂ ਲੈ ਆਏ ਨੇ ਜੀ। ਇਹਨਾਂ ਨੂੰ ਮੈਂ ਲੈ ਕੇ ਆਈ ਪਿਓ ਪੁੱਤ ਨੂੰ ਗੱਡੀ 'ਚ।
ਤੇ ਚਾਰ ਤੋਂ ਪੰਜ ਜਣਿਆਂ ਦਾ ਹੋਇਆ?
ਹਾਂਜੀ, ਇਹ ਭਾਜੀ ਡਰੋਨ ਡਿੱਗ ਪਿਆ ਜਾਣੀ ਕਿ ਖਾਈ ਕਿਸੇ ਘਰੇ ਤੋਂ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਜਾਣੀ ਕਿ ਸਾਰਾ ਪਰਿਵਾਰ ਹੀ ਸੜ ਗਿਆ। ਗੱਡੀ ਨੂੰ ਵੀ ਅੱਗ ਲੱਗ ਗਈ ਏ ਤੇ ਘਰੇ ਵੀ ਸਮਾਨ ਸਾਰਾ ਸੜ ਗਿਆ ਜੀ।
ਹਾਂ, ਕਿੰਨੇ ਕੁ ਜਾਣੇ ਘਰ 'ਚ ਮੌਜੂਦ ਸੀ? ਕਿੰਨੇ ਜਣਿਆਂ ਦਾ ਨੁਕਸਾਨ ਹੋਇਆ?
ਤਿੰਨ ਚਾਰ ਜਣੇ ਹੈਗੇ ਨੇ ਜੀ, ਤੋਂ ਲੈ ਕੇ ਆਏ ਆ ਜੀ।
ਹਾਂ।
ਕਿੱਥੋਂ ਦੀ ਘਟਨਾ ਹੈ?
ਇਹ ਪਿੰਡ ਖਾਈ ਦੀ।
ਤੇ ਘਰ 'ਚ ਕਿੰਨਾ ਕੁ ਨੁਕਸਾਨ ਹੋਇਆ?
ਘਰ ਸਾਰੇ ਚ ਅੱਗ ਉੱਗ ਲੱਗ ਗਈ ਜੀ, ਗੱਡੀ ਨੂੰ ਵੀ ਲੱਗ ਗਈ ਏ ਤੇ ਹੋਰ ਬਚਾਉਂਦੇ ਇੱਕ ਦੂਜੇ ਨੂੰ ਪਰਿਵਾਰ ਨੂੰ ਸਾਰਿਆਂ ਨੂੰ ਅੱਗ ਲੱਗ
ਇਹ ਕੀ ਜਿਹੜੇ ਮਿਸਤਰੀ, ਕੀ ਨਾਮ ਦੱਸਿਆ ਜਾ ਰਿਹਾ ਇਹਨਾਂ ਦਾ?
ਗਈ। ਨਾ ਲੱਖਾ ਹੈ ਜੀ।
ਮਹਿਲਾ ਬੱਚੇ ਵੀ ਵਿੱਚ ਹੈਗੇ ਸੀ?
ਹਾਂਜੀ, ਇੱਕ ਬੱਚਾ ਮੁੰਡਾ ਉਹਦੀ ਲੱਤ ਤੇ ਆ, ਮਹਿਲਾ ਵੀ ਸੜ ਗਈ, ਉਹਨੂੰ ਪਹਿਲਾਂ ਲੈ ਆਏ ਨੇ ਜੀ। ਇਹਨਾਂ ਨੂੰ ਮੈਂ ਲੈ ਕੇ ਆਈ ਪਿਓ ਪੁੱਤ ਨੂੰ ਗੱਡੀ 'ਚ।
ਤੇ ਚਾਰ ਤੋਂ ਪੰਜ ਜਣਿਆਂ ਦਾ ਹੋਇਆ?
ਹਾਂਜੀ, ਇਹ ਭਾਜੀ ਡਰੋਨ ਡਿੱਗ ਪਿਆ ਜਾਣੀ ਕਿ ਖਾਈ ਕਿਸੇ ਘਰੇ ਤੋਂ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਜਾਣੀ ਕਿ ਸਾਰਾ ਪਰਿਵਾਰ ਹੀ ਸੜ ਗਿਆ। ਗੱਡੀ ਨੂੰ ਵੀ ਅੱਗ ਲੱਗ ਗਈ ਏ ਤੇ ਘਰੇ ਵੀ ਸਮਾਨ ਸਾਰਾ ਸੜ ਗਿਆ ਜੀ।
ਹਾਂ, ਕਿੰਨੇ ਕੁ ਜਾਣੇ ਘਰ 'ਚ ਮੌਜੂਦ ਸੀ? ਕਿੰਨੇ ਜਣਿਆਂ ਦਾ ਨੁਕਸਾਨ ਹੋਇਆ?
ਤਿੰਨ ਚਾਰ ਜਣੇ ਹੈਗੇ ਨੇ ਜੀ, ਤੋਂ ਲੈ ਕੇ ਆਏ ਆ ਜੀ।
ਹਾਂ।
ਕਿੱਥੋਂ ਦੀ ਘਟਨਾ ਹੈ?
ਇਹ ਪਿੰਡ ਖਾਈ ਦੀ।
ਤੇ ਘਰ 'ਚ ਕਿੰਨਾ ਕੁ ਨੁਕਸਾਨ ਹੋਇਆ?
ਘਰ ਸਾਰੇ ਚ ਅੱਗ ਉੱਗ ਲੱਗ ਗਈ ਜੀ, ਗੱਡੀ ਨੂੰ ਵੀ ਲੱਗ ਗਈ ਏ ਤੇ ਹੋਰ ਬਚਾਉਂਦੇ ਇੱਕ ਦੂਜੇ ਨੂੰ ਪਰਿਵਾਰ ਨੂੰ ਸਾਰਿਆਂ ਨੂੰ ਅੱਗ ਲੱਗ
ਇਹ ਕੀ ਜਿਹੜੇ ਮਿਸਤਰੀ, ਕੀ ਨਾਮ ਦੱਸਿਆ ਜਾ ਰਿਹਾ ਇਹਨਾਂ ਦਾ?
ਗਈ। ਨਾ ਲੱਖਾ ਹੈ ਜੀ।
ਮਹਿਲਾ ਬੱਚੇ ਵੀ ਵਿੱਚ ਹੈਗੇ ਸੀ?
ਹਾਂਜੀ, ਇੱਕ ਬੱਚਾ ਮੁੰਡਾ ਉਹਦੀ ਲੱਤ ਤੇ ਆ, ਮਹਿਲਾ ਵੀ ਸੜ ਗਈ, ਉਹਨੂੰ ਪਹਿਲਾਂ ਲੈ ਆਏ ਨੇ ਜੀ। ਇਹਨਾਂ ਨੂੰ ਮੈਂ ਲੈ ਕੇ ਆਈ ਪਿਓ ਪੁੱਤ ਨੂੰ ਗੱਡੀ 'ਚ।
ਚਾਰ ਤੋਂ ਪੰਜ ਜਣਿਆਂ ਦਾ ਹੋਇਆ?
ਹਾਂਜੀ, ਇਹ ਭਾਜੀ ਡਰੋਨ ਡਿੱਗ ਪਿਆ ਜਾਣੀ ਕਿ ਖਾਈ ਕਿਸੇ ਘਰੇ, ਤੋਂ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਜਾਣੀ ਕਿ ਸਾਰਾ ਪਰਿਵਾਰ ਹੀ ਸੜ ਗਿਆ। ਗੱਡੀ ਨੂੰ ਵੀ ਅੱਗ ਲੱਗ ਗਈ ਏ ਤੇ ਘਰੇ ਵੀ ਸਮਾਨ ਸਾਰਾ ਸੜ ਗਿਆ ਜੀ।
ਹਾਂ, ਕਿੰਨੇ ਕੁ ਜਾਣੇ ਘਰ ਚ ਮੌਜੂਦ ਸੀ, ਕਿੰਨੇ ਜਣਿਆਂ ਦਾ ਨੁਕਸਾਨ ਹੋਇਆ?
ਤਿੰਨ ਚਾਰ ਜਣੇ ਹੈਗੇ ਨੇ ਜੀ, ਤੋਂ ਲੈ ਕੇ ਆਏ ਆ ਜੀ।
ਹਾਂ।
ਕਿੱਥੋਂ ਦੀ ਘਟਨਾ ਹੈ?
ਇਹ ਪਿੰਡ ਖਾਈ ਦੀ।
ਤੇ ਘਰ 'ਚ ਕਿੰਨਾ ਕੁ ਨੁਕਸਾਨ ਹੋਇਆ?
ਘਰ ਸਾਰੇ ਚ ਅੱਗ ਉੱਗ ਲੱਗ ਗਈ ਜੀ, ਗੱਡੀ ਨੂੰ ਵੀ ਲੱਗ ਗਈ ਏ ਤੇ ਹੋਰ ਬਚਾਉਂਦੇ ਇੱਕ ਦੂਜੇ ਨੂੰ ਪਰਿਵਾਰ ਨੂੰ ਸਾਰਿਆਂ ਨੂੰ ਅੱਗ ਲੱਗ ਗਈ।
ਇਹ ਕੀ ਜਿਹੜੇ ਮਿਸਤਰੀ, ਕੀ ਨਾਮ ਦੱਸਿਆ ਜਾ ਰਿਹਾ ਇਹਨਾਂ ਦਾ?
ਨਾ ਲੱਖਾ ਹੈ ਜੀ।
ਮਹਿਲਾ ਬੱਚੇ ਵੀ ਵਿੱਚ ਹੈਗੇ ਸੀ?
ਹਾਂਜੀ, ਇੱਕ ਬੱਚਾ ਮੁੰਡਾ ਉਹਦੀ ਲੱਤ ਤੇ ਆ, ਮਹਿਲਾ ਵੀ ਸੜ ਗਈ, ਉਹਨੂੰ ਪਹਿਲਾਂ ਲੈ ਆਏ ਨੇ ਜੀ। ਇਹਨਾਂ ਨੂੰ ਮੈਂ ਲੈ ਕੇ ਆਈ ਪਿਓ ਪੁੱਤ ਨੂੰ ਗੱਡੀ 'ਚ।
ਚਾਰ ਤੋਂ ਪੰਜ ਜਣਿਆਂ ਦਾ ਹੋਇਆ?
ਹਾਂਜੀ, ਇਹ ਭਾਜੀ ਡਰੋਨ ਡਿੱਗ ਪਿਆ ਜਾਣੀ ਕਿ ਖਾਈ ਕਿਸੇ ਘਰੇ, ਤੋਂ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਜਾਣੀ ਕਿ ਸਾਰਾ ਪਰਿਵਾਰ ਹੀ ਸੜ ਗਿਆ। ਗੱਡੀ ਨੂੰ ਵੀ ਅੱਗ ਲੱਗ ਗਈ ਏ ਤੇ ਘਰੇ ਵੀ ਸਮਾਨ ਸਾਰਾ ਸੜ ਗਿਆ ਜੀ।
ਹਾਂ, ਕਿੰਨੇ ਕੁ ਜਾਣੇ ਘਰ 'ਚ ਮੌਜੂਦ ਸੀ, ਕਿੰਨੇ ਜਣਿਆਂ ਦਾ ਨੁਕਸਾਨ ਹੋਇਆ?
ਤਿੰਨ ਚਾਰ ਜਣੇ ਹੈਗੇ ਨੇ ਜੀ, ਤੋਂ ਲੈ ਕੇ ਆਏ ਆ ਜੀ।
ਹਾਂ।
ਕਿੱਥੋਂ ਦੀ ਘਟਨਾ ਹੈ?
ਇਹ ਪਿੰਡ ਖਾਈ ਦੀ।
ਤੇ ਘਰ 'ਚ ਕਿੰਨਾ ਕੁ ਨੁਕਸਾਨ ਹੋਇਆ?
ਘਰ ਸਾਰੇ ਚ ਅੱਗ ਉੱਗ ਲੱਗ ਗਈ ਜੀ, ਗੱਡੀ ਨੂੰ ਵੀ ਲੱਗ ਗਈ ਏ ਤੇ ਹੋਰ ਬਚਾਉਂਦੇ ਇੱਕ ਦੂਜੇ ਨੂੰ ਪਰਿਵਾਰ ਨੂੰ ਸਾਰਿਆਂ ਨੂੰ ਅੱਗ ਲੱਗ ਗਈ।
ਇਹ ਕੀ ਜਿਹੜੇ ਮਿਸਤਰੀ, ਕੀ ਨਾਮ ਦੱਸਿਆ ਜਾ ਰਿਹਾ ਇਹਨਾਂ ਦਾ?
ਨਾ ਲੱਖਾ ਹੈ ਜੀ।
ਮਹਿਲਾ ਬੱਚੇ ਵੀ ਵਿੱਚ ਹੈਗੇ ਸੀ?
ਹਾਂਜੀ, ਇੱਕ ਬੱਚਾ ਮੁੰਡਾ ਉਹਦੀ ਲੱਤ ਤੇ ਆ, ਮਹਿਲਾ ਵੀ ਸੜ ਗਈ, ਉਹਨੂੰ ਪਹਿਲਾਂ ਲੈ ਆਏ ਨੇ ਜੀ। ਇਹਨਾਂ ਨੂੰ ਮੈਂ ਲੈ ਕੇ ਆਈ ਪਿਓ ਪੁੱਤ ਨੂੰ ਗੱਡੀ 'ਚ।
ਚਾਰ ਤੋਂ ਪੰਜ ਜਣਿਆਂ ਦਾ ਹੋਇਆ?
ਹਾਂਜੀ, ਇਹ ਭਾਜੀ ਡਰੋਨ ਡਿੱਗ ਪਿਆ ਜਾਣੀ ਕਿ ਖਾਈ ਕਿਸੇ ਘਰੇ, ਤੋਂ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਜਾਣੀ ਕਿ ਸਾਰਾ ਪਰਿਵਾਰ ਹੀ ਸੜ ਗਿਆ। ਗੱਡੀ ਨੂੰ ਵੀ ਅੱਗ ਲੱਗ ਗਈ ਏ ਤੇ ਘਰੇ ਵੀ ਸਮਾਨ ਸਾਰਾ ਸੜ ਗਿਆ ਜੀ।
ਹਾਂ, ਕਿੰਨੇ ਕੁ ਜਾਣੇ ਘਰ 'ਚ ਮੌਜੂਦ ਸੀ, ਕਿੰਨੇ ਜਣਿਆਂ ਦਾ ਨੁਕਸਾਨ ਹੋਇਆ?
ਤਿੰਨ ਚਾਰ ਜਣੇ ਹੈਗੇ ਨੇ ਜੀ, ਤੋਂ ਲੈ ਕੇ ਆਏ ਆ ਜੀ।
ਹਾਂ।
ਕਿੱਥੋਂ ਦੀ ਘਟਨਾ ਹੈ?
ਇਹ ਪਿੰਡ ਖਾਈ ਦੀ।
ਤੇ ਘਰ 'ਚ ਕਿੰਨਾ ਕੁ ਨੁਕਸਾਨ ਹੋਇਆ?
ਘਰ ਸਾਰੇ ਚ ਅੱਗ ਉੱਗ ਲੱਗ ਗਈ ਜੀ, ਗੱਡੀ ਨੂੰ ਵੀ ਲੱਗ ਗਈ ਏ ਤੇ ਹੋਰ।